ਆਪਾਂ ਕੰਟੀਨਿਊ ਕੀਤਾ ਹੋਇਆ ਜੀ ਸੈਕਿੰਡ ਪਾਰਟ। ਬੱਚੇ, ਜਿੰਨੇ ਤੁਹਾਡੇ ਵੱਡੇ ਪਾਰਟ ਨੇ ਨਾ, ਜਿਵੇਂ ਪਹਿਲਾ ਭਾਗ ਤੀ ਤੁਹਾਡਾ, ਤੀਸਰਾ ਭਾਗ ਤੀ, ਇੰਗਲਿਸ਼ ਦੇ ਸੈਂਟੈਂਸਸ ਤੀ, ਉਹਨਾਂ ਦੀਆਂ ਵੀਡੀਓ ਅਪਲੋਡਡ ਨੇ, ਠੀਕ ਹੈ। ਫਿਰ ਵੀ ਆਪਾਂ ਮਤਲਬ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਫਾਸਟ ਸਪੀਡ ਦੇ ਵਿੱਚ, ਮਤਲਬ ਟਾਈਮ ਵਧਾ ਕੇ ਨਾ ਆਪਾਂ ਕੰਟੀਨਿਊ ਕਰਾਂਗੇ, ਠੀਕ ਹੈ, ਜਦੋਂ ਇੱਕ ਵਾਰ ਆਪਾਂ ਨੇ ਪੂਰੀ ਬੁੱਕ ਪੜ੍ਹ ਲਈ। ਠੀਕ ਹੈ ਜੀ ਬੱਚੇ, ਆਪਾਂ ਸ਼ੁਰੂ ਕਰਦੇ ਹਾਂ ਆਪਣੇ ਦੂਸਰੇ ਭਾਗ ਦਾ ਜਿਹੜਾ ਹਿੱਸਾ ਆਪਣੇ ਕੋਲੇ ਰਹਿੰਦਾ ਹੈ ਜੀ। ਤਾਂ ਜੀ ਦੂਸਰੇ ਭਾਗ ਦਾ ਆਪਣੇ ਕੋਲੇ ਹਿੱਸਾ ਰਹਿੰਦਾ ਸੀ ਜੀ ਇੱਥੋਂ, ਜਿੱਥੋਂ ਆਪਾਂ ਕਹਿੰਦੇ ਹਾਂ ਜੀ ਡਾਕਟਰ ਅੰਬੇਦਕਰ ਨੇ, ਇੱਕ ਮਿੰਟ, ਤੁਹਾਡੇ ਕੋਲੇ ਇੱਥੇ, ਜਦੋਂ ਡਾਕਟਰ ਅੰਬੇਦਕਰ ਲੰਡਨ ਪੁੱਜੇ ਤਾਂ ਦੇਖਿਆ ਕਿ 17 ਨਵੰਬਰ ਨੂੰ ਆਰਟੀਸੀ ਦਾ ਤੀਜਾ ਸੈਸ਼ਨ ਆਰੰਭ ਹੋ ਚੁੱਕਿਆ ਜੀ। ਬੱਚੇ, ਕਦੋਂ ਹੋਇਆ ਸੀ ਤੀਸਰਾ ਸੈਸ਼ਨ ਬੱਚੇ? 17 ਨਵੰਬਰ ਨੂੰ ਜੀ। ਡੈਲੀਗੇਟਾਂ ਦੀ ਹਾਜ਼ਰੀ ਕਾਫੀ ਘੱਟ ਸੀਗੀ, ਠੀਕ ਹੈ ਜੀ। ਮੁੱਖ ਤੌਰ ਤੇ ਪਿਛਲੇ ਸੈਸ਼ਨ ਵਿੱਚ ਰਹਿ ਗਈਆਂ ਕਮੀਆਂ ਪੇਸ਼ੀਆਂ ਦੂਰ ਕਰਨ ਦਾ ਯਤਨ ਕੀਤਾ ਗਿਆ। 24 ਦਸੰਬਰ 1932 ਨੂੰ ਕਾਨਫਰੰਸ ਦਾ ਕੰਮਕਾਰ ਖਤਮ ਹੋ ਗਿਆ ਸੀ ਜੀ। ਬੱਚੇ, 17 ਨਵੰਬਰ 1932 ਨੂੰ ਤੀਸਰੀ ਕਾਨਫਰੰਸ ਹੋਈ ਹੈ ਜੀ। ਤੀਸਰੀ ਰਾਊਂਡ ਟੇਬਲ ਗੋਲ ਮੇਜ਼ ਕਾਨਫਰੰਸ ਹੈ ਬੱਚੇ, ਉਹਦਾ ਆਰੰਭ ਹੋਇਆ ਹੋਇਆ ਜੀ, ਠੀਕ ਹੈ ਜੀ। 23 ਜਨਵਰੀ 1933 ਨੂੰ ਬਾਬਾ ਸਾਹਿਬ ਬੰਬਈ ਪਰਤ ਆਏ। ਸਮਤਾ ਸੈਨਿਕ ਦਲ ਦੇ ਵਲੰਟੀਅਰਾਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ। ਗਾਂਧੀ ਦੇ ਕਹਿਣ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਡਾਕਟਰ ਅੰਬੇਦਕਰ ਨੇ 4 ਫਰਵਰੀ 1933 ਨੂੰ ਜੇਲ੍ਹ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ। ਠੀਕ ਹੈ ਜੀ। ਗੱਲਬਾਤ ਦਾ ਮੁੱਖ ਮੁੱਦਾ 1933, ਗੱਲਬਾਤ ਦਾ ਮੁੱਖ ਮੁੱਦਾ ਮੰਦਰ ਪ੍ਰਵੇਸ਼ ਸੀ ਜੀ। ਡਾਕਟਰ ਅੰਬੇਦਕਰ ਨੇ ਗਾਂਧੀ ਨੂੰ ਦੱਸਿਆ ਕਿ ਉਹ ਆਪਣੇ ਆਪ ਨੂੰ ਹਿੰਦੂ ਅਖਵਾ ਕੇ ਖੁਸ਼ ਨਹੀਂ ਹਨ। ਉਹ ਉਸ ਧਰਮ ਦਾ ਕਾਹਦਾ ਮਾਣ ਕਰੀਏ ਜਿਹੜਾ ਸਾਨੂੰ ਨੀਚ ਕਰਾਰ ਦਿੰਦਾ ਹੈ। ਠੀਕ ਹੈ ਜੀ। ਜੇ ਹਾਲ ਇਹੋ ਰਿਹਾ ਤਾਂ ਮੰਦਰ ਪ੍ਰਵੇਸ਼ ਦਾ ਕੀ ਲਾਭ? ਗਾਂਧੀ ਦਾ ਕਹਿਣਾ ਸੀ ਕਿ ਜਾਤੀ ਵਿਵਸਥਾ ਬੁਰੀ ਵਿਵਸਥਾ ਨਹੀਂ, ਛੂਤ ਹਿੰਦੂਆਂ ਨੂੰ ਆਪਣੀਆਂ ਭੁੱਲਾਂ ਤੇ ਪਛਤਾਵਾ ਕਰਨ ਦਾ ਮੌਕਾ ਤਾਂ ਮਿਲੇ। ਡਾਕਟਰ ਅੰਬੇਦਕਰ ਦਾ ਮਤ ਸੀ ਕਿ ਜੇਕਰ ਅਛੂਤਾਂ ਨੇ ਆਰਥਿਕ, ਵਿੱਦਿਅਕ ਅਤੇ ਰਾਜਨੀਤਿਕ ਖੇਤਰਾਂ ਵਿੱਚ ਤਰੱਕੀ ਕਰ ਲਈ ਤਾਂ ਮੰਦਰ ਪ੍ਰਵੇਸ਼ ਦਾ ਮਸਲਾ ਆਪਣੇ ਆਪ ਹੱਲ ਹੋ ਜਾਵੇਗਾ। 11 ਫਰਵਰੀ 1933 ਨੂੰ ਗਾਂਧੀ ਦੁਆਰਾ ਸ਼ੁਰੂ ਕੀਤੇ ਗਏ ਪੇਪਰ ਹਰੀਜਨ ਦੇ ਪਹਿਲੇ ਅੰਕ ਲਈ ਡਾਕਟਰ ਅੰਬੇਦਕਰ ਨੇ ਆਪਣੇ ਸੰਦੇਸ਼ ਵਿੱਚ ਕਿਹਾ, ਜਾਤਾਂ ਤੋਂ ਬਾਹਰ ਵਾਲੇ। ਕੁਐਸਚਨ ਆ ਸਕਦਾ ਜੇ ਹਰੀਜਨ ਆ ਜਿਹੜਾ ਪੇਪਰ, ਉਹ ਤੁਹਾਡੇ ਕੋਲੇ ਕਦੋਂ ਮਤਲਬ ਕਿ ਲਾਗੂ ਹੋਇਆ, ਮਤਲਬ ਕਦੋਂ ਸ਼ੁਰੂ ਕੀਤਾ ਸੀ ਜੀ? 11 ਫਰਵਰੀ 1933 ਨੂੰ ਜੀ। ਠੀਕ ਹੈ। ਜਾਤਾਂ ਤੋਂ ਬਾਹਰ ਵਾਲੇ ਜਾਤੀ ਵਿਵਸਥਾ ਦੇ ਪੈਦਾਵਾਰ ਹਨ। ਜਦੋਂ ਤੱਕ ਜਾਤਾਂ ਹਨ, ਉਦੋਂ ਤੱਕ ਆਊਟਕਾਸਟਸ ਭਾਵ ਜਾਤਾਂ ਤੋਂ ਬਾਹਰ ਵਾਲੇ ਵੀ ਰਹਿਣਗੇ ਹੀ। ਠੀਕ ਹੈ ਜੀ। ਜਾਤੀ ਵਿਵਸਥਾ ਦਾ ਨਾਸ ਕੀਤੇ ਬਿਨਾਂ ਜਾਤਾਂ ਤੋਂ ਬਾਹਰ ਵਾਲਿਆਂ ਦਾ ਭਲਾ ਨਹੀਂ ਹੋ ਸਕਦਾ। ਬੰਬੇ ਵਿਧਾਨ ਕੌਂਸਲ ਦੀਆਂ ਬਹਿਸਾਂ ਵਿੱਚ ਹਿੱਸਾ ਲੈਂਦਿਆਂ ਉਹਨਾਂ ਨੇ ਪੇਂਡੂ ਪੰਚਾਇਤ ਬਿੱਲ ਵਿੱਚ ਸੋਧ ਕਰਨ ਦੀ ਮੰਗ ਕੀਤੀ। ਉਹਨਾਂ ਨੇ ਕਿਹਾ, ਜੇ ਕਿਸੇ ਪੰਚਾਇਤ ਵਿੱਚ ਮੁਸਲਮਾਨ ਅਤੇ ਦਲਿਤ ਵਰਗਾਂ ਦੇ ਨੁਮਾਇੰਦੇ ਨਾ ਹੋਣ ਤਾਂ ਕੈਲਕੂਲੇਟਰ ਇਹਨਾਂ ਦੇ ਨੁਮਾਇੰਦੇ ਨਿਯੁਕਤ ਕਰੇ।
ਮੈਂ ਕਹਿੰਦਾ ਹਾਂ ਕਿ ਫਿਰਕੂ ਪ੍ਰਤੀਨਿਧਤਾ, ਕਮਿਊਨਲ ਰਿਪਰੈਜ਼ੈਂਟੇਸ਼ਨ ਮਾੜੀ ਚੀਜ਼ ਨਹੀਂ। ਦੇਸ਼ ਦੇ ਵੱਖ-ਵੱਖ ਹਿੱਤਾਂ ਨੂੰ ਸੁਰੱਖਿਅਤ ਕਰਨ ਲਈ ਇਹ ਸਭ ਤੋਂ ਵਧੀਆ ਢੰਗ ਹੈ, ਵਧੀਆ ਪ੍ਰਬੰਧ ਹੈ। ਕੋਈ ਕੁਐਸਚਨ ਪੁੱਛਿਆ ਜਾ ਸਕਦਾ ਬੱਚੇ, ਦੇਸ਼ ਦੇ ਵੱਖ-ਵੱਖ ਹਿੱਤਾਂ ਨੂੰ ਸੁਰੱਖਿਅਤ ਕਰਨ ਲਈ ਸਭ ਤੋਂ ਵਧੀਆ ਪ੍ਰਬੰਧ ਕੀ ਹੈ ਬੱਚੇ? ਫਿਰਕੂ ਪ੍ਰਤੀਨਿਧਤਾ ਜਾਂ ਕਮਿਊਨਲ ਰਿਪਰੈਜ਼ੈਂਟੇਸ਼ਨ ਹੈ ਜੀ। ਠੀਕ ਹੈ ਜੀ। ਇਹ ਬੱਚੇ ਤੁਹਾਡਾ ਸੈਕਿੰਡ ਪਾਰਟ ਇੱਥੇ ਹੀ ਖਤਮ ਹੁੰਦਾ ਹੈ। ਤੇ ਇੱਕ ਤੁਹਾਡੇ ਕੋਲ ਨਾ ਕੁਐਰੀਜ਼ ਆਈਆਂ ਹੋਈਆਂ ਸੀਗੀਆਂ ਤਿੰਨ ਚਾਰ, ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਦੇਖਦੇ ਹਾਂ। ਇਹ ਕਿਸੇ ਬੱਚੇ ਨੇ ਨਾ ਮਤਲਬ ਕਿ ਚੈਪਟਰ ਪੜ੍ਹਿਆ ਆਪਣਾ, ਇਹ ਹੈ ਮਹਾਨ ਵਿਚਾਰ ਕਹਿੰਦੇ ਜਿਹੜੇ ਆਪਾਂ, ਉਹਦੇ ਵਿੱਚ ਬੱਚੇ ਆਪਣੇ ਕੋਲੇ ਇੱਕ ਤਾਂ ਬੱਚੇ ਦਾ ਕੁਐਸਚਨ ਸੀ, ਕਹਿੰਦੇ ਮੈਡਮ ਜਿਹੜਾ ਸਾਡੇ ਕੋਲੇ ਇਹ ਪਾਰਟ ਹੈ ਨਾ, ਮਤਲਬ ਮਹਾਨ ਵਿਚਾਰ ਨੇਗੇ ਹਨਾ, ਇਹ ਬੱਚੇ ਤੁਹਾਡੇ ਕੋਲੇ ਇਹਦੇ ਵਿੱਚ ਕਿਹੜੀ ਚੀਜ਼ ਜ਼ਰੂਰੀ ਹੈ? ਇਹਦੇ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਬੱਚੇ ਕਿ ਕਿਹਨੇ ਕੀ ਕਿਹਾ। ਜਿਵੇਂ ਦੇਖੋ ਇੱਥੇ ਕਿਹਾ ਨਾ, ਜੋਹਨ ਡੀਵੇ ਦਾ ਕਥਨ ਹੈ, ਜੋਹਨ ਡੀਵੇ ਦਾ ਕਥਨ ਹੈ। ਤਾਂ ਤੁਸੀਂ ਇਸ ਚੀਜ਼ ਨੂੰ ਮਾਈਂਡ ਦੇ ਵਿੱਚ ਪੂਰੀ ਤਰ੍ਹਾਂ ਧਿਆਨ ਨਾਲ ਲੈ ਕੇ ਜਾਣਾ। ਤੇ ਤੁਹਾਡੇ ਕੋਲੇ ਕੁਐਸਚਨ ਪਤਾ ਕਿਵੇਂ ਉਹ ਉੱਥੇ, ਹਰ ਸਮਾਜ ਅੰਦਰ ਫਜ਼ੂਲ ਪਤਿਤਪੁਣਾ ਅਤੇ ਸਮਾਂ ਵਿਹਾ ਚੁੱਕੀਆਂ ਕਦਰਾਂ ਕੀਮਤਾਂ ਰੁਕਾਵਟ ਬਣ ਕੇ ਆ ਜਾਂਦੀਆਂ ਹਨ। ਠੀਕ ਹੈ ਜੀ। ਕੁਐਸਚਨ ਇੰਨਾ ਕਿ ਹੋਊ ਬੱਚੇ, ਇਹ ਜਿਹੜੇ ਸ਼ਬਦ ਨੇ ਕਿਸ ਦੁਆਰਾ ਕਹੇ ਗਏ, ਇਹ ਕਥਨ ਕਿਹਦੇ ਦੁਆਰਾ ਕਿਹਾ ਗਿਆ? ਤੁਸੀਂ ਕਹੋਗੇ ਜੋਹਨ ਡੀਵੇ ਦਾ। ਤੇ ਉਹ ਬੱਚੇ ਨੇ ਪੁੱਛਿਆ ਸੀ, ਕਹਿੰਦੇ ਜੀ ਪਤਿਤਪੁਣਾ ਕੀ ਹੁੰਦੇ ਨੇ? ਪਤਿਤਪੁਣਾ ਹੁੰਦੇ ਨੇ ਬੱਚੇ ਰਿਵਾਜ। ਠੀਕ ਹੈ ਜੀ। ਜਾਂ ਹੁੰਦਾ ਬੱਚੇ ਪਤਿਤ ਹੋਣਾ ਹੁੰਦਾ ਵੀ ਮੰਨ ਲਓ ਵੀ ਜੇ ਉਸ ਚੀਜ਼ ਵਾਸਤੇ ਨਾ ਇਹ ਕੋਈ ਖਾਸ ਕੰਡੀਸ਼ਨ ਨਹੀਂ ਹੈਗੀ। ਜੇ ਮੈਂ ਕਹਿ ਦਾਂ ਕਿ ਵੀ ਸਿੱਖ ਬੱਚਾ ਪਤਿਤ ਨਹੀਂ ਹੋਣਾ ਚਾਹੀਦਾ, ਇੱਕ ਨਾ ਫਾਰਮ ਫਿਲ ਹੁੰਦੇ ਹੁੰਦੇ ਨੇ ਜੇ ਵਜ਼ੀਫੇ ਵਾਸਤੇ, ਠੀਕ ਹੈ, ਆਪਣੇ ਕੋਲੇ ਨਿਸ਼ਕਾਮ ਵੱਲੋਂ, ਤਾਂ ਉੱਥੇ ਲਿਖਿਆ ਹੁੰਦਾ ਸਿੱਖ ਬੱਚਾ ਪਤਿਤ ਨਹੀਂ ਹੋਣਾ ਚਾਹੀਦਾ। ਮਤਲਬ ਜ਼ਰੂਰੀ ਨਹੀਂ ਹੈਗਾ ਤੁਸੀਂ ਪਿੱਛੇ ਤੋਂ ਸਿੱਖ ਹੋ, ਤੁਹਾਡੇ ਅੰਦਰ ਹਿਊਮੈਨਿਟੀ ਹੈਗੀ ਹੈ, ਤੁਸੀਂ ਚੀਜ਼ਾਂ ਨੂੰ ਮੰਨ ਰਹੇ ਹੋ, ਉਹ ਚੀਜ਼ ਹੈ ਵੀ ਰੀਤੀ ਰਿਵਾਜ ਜ਼ਰੂਰੀ ਨਹੀਂ ਹੈਗੇ। ਤਾਂ ਉਹ ਕੀ ਕਹਿੰਦਾ, ਜੋਹਨ ਡੀਵੇ ਦਾ ਕਥਨ ਹੈ, ਹਰ ਸਮਾਜ ਅੰਦਰ ਫਜ਼ੂਲ ਪਤਿਤਪੁਣਾ ਤੇ ਸਮਾਂ ਵਿਹਾ ਚੁੱਕੀਆਂ ਕਦਰਾਂ ਕੀਮਤਾਂ ਰੁਕਾਵਟ ਬਣ ਕੇ ਆ ਜਾਂਦੇ ਨੇ। ਕਹਿੰਦਾ ਹਰੇਕ ਸਮਾਜ ਦੇ ਵਿੱਚ ਬੱਚੇ ਪੁਰਾਣੇ ਜਿਹੜੇ ਰਿਵਾਜ ਨੇ, ਵਾਧੂ ਦੇ ਜਿਹੜੇ ਰਿਵਾਜ ਨੇ ਜਾਂ ਜਿਹੜੀਆਂ ਚੀਜ਼ਾਂ ਦੀ ਹੁਣ ਲੋੜ ਨਹੀਂ ਹੈਗੀ, ਉਹ ਰੁਕਾਵਟ ਬਣ ਕੇ ਆ ਜਾਂਦੀਆਂ ਨੇ। ਜਿਵੇਂ ਹੁਣ ਕਹਿੰਦੇ ਨੇ ਨਾ ਕਿ ਇਸ ਟਾਈਮ ਝਾੜੂ ਨਹੀਂ ਲਾਉਣਾ ਜੀ, ਇਸ ਟਾਈਮ ਇਹ ਨਹੀਂ ਕਰਨਾ, ਉਹ ਪੁਰਾਣੇ ਟਾਈਮ ਸੀ ਬੱਚੇ, ਉਦੋਂ ਚੀਜ਼ਾਂ ਨਹੀਂ ਹੁੰਦੀਆਂ ਸੀ ਇੰਨੀਆਂ, ਠੀਕ ਹੈ, ਤਾਂ ਕਰਕੇ ਕਹਿੰਦਾ ਵੀ ਉਹ ਰੁਕਾਵਟ ਬਣ ਜਾਂਦੀਆਂ ਨੇ। ਇੱਕ ਤਾਂ ਇਹ ਸੀ ਬੱਚੇ, ਤੇ ਇੱਕ ਤੁਹਾਡੇ ਕੋਲੇ ਹੋਰ ਸੀ ਬੱਚੇ ਨਾਇਕ ਪੂਜਾ। ਨਾਇਕ ਬੱਚੇ ਪੰਜਾਬੀ ਦੇ ਵਿੱਚ ਆਪਾਂ ਹੀਰੋ ਨੂੰ ਕਹਿੰਦੇ ਹਾਂ, ਜਿਹੜਾ ਆਪਣਾ ਆਪਾਂ ਕਹਿੰਦੇ ਕਿ ਜੀ ਉਹ ਐਕਟਰ ਹੈ, ਉਹ ਹੀਰੋ ਹੈ, ਉਹਨੂੰ ਪੰਜਾਬੀ 'ਚ ਤੁਸੀਂ ਕਹਿੰਦੇ ਹੋ ਬੱਚੇ ਨਾਇਕ ਕਹਿੰਦੇ ਹੋ। ਤੁਸੀਂ ਕਿਸੇ ਬੰਦੇ ਦੀ ਰਿਸਪੈਕਟ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ। ਤੁਹਾਨੂੰ ਕੋਈ ਬੰਦਾ ਵਧੀਆ ਲੱਗ ਰਿਹਾ, ਬਹੁਤ ਚੰਗੀ ਗੱਲ ਹੈ। ਜਿਵੇਂ ਆਪਾਂ ਕਹਿੰਦੇ ਸਾਨੂੰ ਸਾਡੇ ਅਧਿਆਪਕ ਵਧੀਆ ਲੱਗਦੇ ਨੇ, ਅਸੀਂ ਉਹਨਾਂ ਦਾ ਇੱਜ਼ਤ ਮਾਣ ਕਰਦੇ, ਬਹੁਤ ਵਧੀਆ ਗੱਲ ਹੈ ਬੱਚੇ। ਲੇਕਿਨ ਤੁਸੀਂ ਕਹਿੰਦੇ ਵੀ ਨਾਇਕ ਪੂਜਾ, ਨਾਇਕ ਅਤੇ ਨਾਇਕ ਪੂਜਾ ਭਾਰਤ ਦੇ ਰਾਜਨੀਤਿਕ ਜੀਵਨ ਦੀ ਠੋਸ ਸੱਚਾਈ ਹੈ।
ਨਾਇਕ ਪੂਜਾ 'ਚ ਕੋਈ ਵੀ ਭਗਤ ਕਰਨ ਲੱਗ ਰਿਹਾ, ਤੁਸੀਂ ਕਿਸੇ ਵੀ ਬੰਦੇ ਦੀ ਰਿਸਪੈਕਟ ਕਰ ਰਹੇ ਹੋ, ਉਹਦੀ ਇੱਜ਼ਤ ਕਰ ਰਹੇ ਹੋ, ਵਧੀਆ ਗੱਲ ਹੈ, ਪਰ ਤੁਸੀਂ ਇੰਨੇ ਕੁ ਨਾਇਕ ਨਾ ਬਣ ਜਿਓ ਕਿ ਬੰਦਾ ਚਾਹੇ ਸੱਚ ਬੋਲ ਰਿਹਾ, ਚਾਹੇ ਝੂਠ ਬੋਲ ਰਿਹਾ, ਤੁਸੀਂ ਉਹਨੂੰ ਸਵੀਕਾਰ ਕਰਨ ਲੱਗ ਜਾਓ। ਤਾਂ ਕੁਐਸਚਨ ਇਹ ਆਉਂਦਾ ਹੁੰਦਾ ਜੇ ਨਾਇਕ ਅਤੇ ਨਾਇਕ ਪੂਜਾ ਰਾਜਨੀਤਿਕ ਦੀ ਠੋਸ ਸੱਚਾਈ ਹੈ। ਨਾਇਕ ਪੂਜਾ ਭਗਤ ਪੂਜਾ ਦਾ ਹੌਸਲਾ ਢਾਉਂਦੀ ਹੈ। ਇਹ ਦੇਸ਼ ਲਈ ਘਾਤਕ ਹੈ। ਦੇਸ਼ ਲਈ ਘਾਤਕ ਕਿਹੜੀ ਚੀਜ਼ ਹੈ ਜੇ? ਨਾਇਕ ਪੂਜਾ। ਇਹ ਕੁਐਸਚਨ ਆਉਂਦਾ ਹੁੰਦਾ, ਠੀਕ ਹੈ ਜੀ। ਜਿਹੜੇ ਬੰਦੇ ਤੁਸੀਂ ਪੂਜਾ ਕਰਨੀ ਹੈ, ਤੁਸੀਂ ਇਹ ਦੇਖਣਾ ਵੀ ਉਹ ਸੱਚਾ ਹੈ, ਸਹੀ ਹੈ, ਤੁਹਾਡੇ ਜਿਹੜੀਆਂ ਗੱਲਾਂ ਉਹ ਕਹਿ ਰਿਹਾ ਕੀ ਤੁਹਾਨੂੰ ਉਹ ਸਹੀ ਲੱਗ ਰਹੀਆਂ ਨੇ, ਤਾਂ ਤੁਸੀਂ ਨਾਇਕ ਪੂਜਾ ਕਰੀ ਜਾਓ। ਰਾਜਨੀਤੀ ਵਿੱਚ ਨਾਇਕ ਪੂਜਾ ਦਾ ਕੋਈ ਸਥਾਨ ਨਹੀਂ ਹੈਗਾ, ਇਹ ਵੀ ਚੀਜ਼ ਧਿਆਨ 'ਚ ਰੱਖਿਓ। ਮਹਾਨ ਵਿਅਕਤੀਆਂ ਤੋਂ ਬਚੋ। ਇੱਥੇ ਇੱਕ ਤੁਹਾਡੇ ਕੋਲ ਆਸੇ ਬੈਂਕ ਦੇ ਨੋਟਾਂ ਨਾਲ, ਠੀਕ ਹੈ ਜੀ, ਮਹਾਨ ਲੋਕਾਂ ਦੀ ਤੁਲਨਾ ਕਿਹਨੇ ਕੀਤੀ ਹੈ? ਠੀਕ ਹੈ ਜੀ, ਤਾਂ ਬੱਚੇ ਤੁਸੀਂ ਕਹੋਗੇ ਜੀ ਕਾਰਲਾਈਲ ਨੇ। ਇਹ ਆਇਆ ਹੋਇਆ ਕੁਐਸਚਨ ਹੈ, ਬੱਚੇ ਨੂੰ ਅੰਡਰਲਾਈਨ ਕਰ ਲਿਓ। ਤੇ ਇਸ ਪੇਪਰ ਦੇ ਵਿੱਚ ਰਿਪੀਟਡ ਕੁਐਸਚਨ ਬਹੁਤ ਹੁੰਦੇ ਨੇ, ਇਹ ਚੀਜ਼ ਵੀ ਧਿਆਨ 'ਚ ਰੱਖਿਓ, ਠੀਕ ਹੈ ਜੀ। ਤੇ ਜੀ ਇਹ ਤੁਹਾਡੇ ਕੋਲੇ ਕਾਰਲਾਈਲ ਨੇ ਕਿਹਾ ਸੀ ਜੀ। ਕਾਰਲਾਈਲ ਇਹ ਵੀ ਕਹਿੰਦਾ ਬੱਚੇ, ਜਿਵੇਂ ਕਹਿੰਦੇ ਤੁਸੀਂ ਨਾ ਮਤਲਬ ਕਿ ਰੇਲਵੇ ਸਟੇਸ਼ਨ 'ਤੇ ਜਾਓ, ਬੱਸ ਅੱਡਿਆਂ 'ਤੇ ਜਾਓ, ਉੱਥੇ ਲਿਖਿਆ ਹੁੰਦਾ ਜੇਬ ਕਤਰਿਆਂ ਤੋਂ ਬਚੋ। ਆਪਾਂ ਮਤਲਬ ਕਿਸੇ ਵੱਡੇ ਮੰਦਰ, ਗੁਰਦੁਆਰੇ, ਮਸਜਿਦ ਜਿੱਥੇ ਵੀ ਜਾਂਦੇ ਹਾਂ ਧਾਰਮਿਕ ਸਥਾਨ 'ਤੇ, ਉੱਥੇ ਲਿਖਿਆ ਹੁੰਦਾ ਨਾ ਕਿ ਜੇਬ ਕਤਰਿਆਂ ਤੋਂ ਬਚੋ, ਆਪਣੇ ਸਮਾਨ ਦਾ ਧਿਆਨ ਰੱਖੋ, ਫੋਨ ਵਗੈਰਾ ਧਿਆਨ ਰੱਖੋ। ਕਹਿੰਦੇ ਇੱਕ ਟਾਈਮ ਅਜਿਹਾ ਵੀ ਹੋਊਗਾ, ਮਹਾਨ ਵਿਅਕਤੀਆਂ ਤੋਂ ਬਚੋ। ਇਹ ਗੱਲ ਕੌਣ ਕਹਿੰਦਾ ਜੀ? ਕਾਰਲਾਈਲ ਹੀ ਕਹਿੰਦਾ ਜੀ। ਉਹ ਤੋਂ ਬਾਅਦ ਵਿੱਚ ਮਾਨਵ ਵੰਸ਼ ਵਿਗਿਆਨੀ, ਜਿਹੜੇ ਬੰਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਸਟੱਡੀ ਕਰਦੇ ਨੇ, ਠੀਕ ਹੈ, ਵੀ ਜਿਵੇਂ ਮੈਂ ਤੁਹਾਨੂੰ ਕਹਾਂ ਤੁਸੀਂ ਇੱਕ ਕਾਪੀ ਲੈ ਲਓ, ਠੀਕ ਹੈ, ਪਹਿਲਾਂ ਤੁਸੀਂ ਪੰਜਾਬੀ ਦੇਖੋ ਕਹੇ ਦੇ ਨੇ, ਠੀਕ ਹੈ, ਫਿਰ ਤੁਸੀਂ ਹਰਿਆਣੇ ਦੇ ਲੋਕ ਦੇਖੋ, ਫਿਰ ਹਿਮਾਚਲ ਦੇ ਦੇਖੋ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਦੇਖਣ ਨੂੰ ਕਹਾਂ। ਕਹਿੰਦੇ ਮਾਨਵ ਵੰਸ਼ ਵਿਅਕਤੀ ਇਸ ਮੱਤ ਦੇ ਹਨ ਕਿ ਖਾਲਸ ਨਸਲ ਦੇ ਵਿਅਕਤੀ ਕਿਤੇ ਨਹੀਂ ਮਿਲਦੇ। ਖਾਲਸ ਮਤਲਬ ਹੁੰਦਾ ਬੱਚੇ ਚੀਜ਼ ਸ਼ੁੱਧ ਹੋਵੇ। ਖਾਲਸ ਕੀ ਹੁੰਦਾ? ਸ਼ੁੱਧ ਹੋਣਾ ਹੁੰਦਾ, ਠੀਕ ਹੈ। ਕਹਿੰਦੇ ਵੀ ਕੋਈ ਵੀ ਅਜਿਹਾ ਤੁਹਾਨੂੰ ਅਜਿਹੀ ਨਸਲ ਨਹੀਂ ਮਿਲੂਗੀ ਜਿਹਦੇ ਵਿੱਚ ਸਾਰੇ ਵਿਅਕਤੀ ਸ਼ੁੱਧ ਹੋਣ। ਸ਼ੁੱਧ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਇੰਨੇ ਪਵਿੱਤਰ ਹੋਣ, ਉਹਦਾ ਮਤਲਬ ਹੈ ਬੱਚੇ ਵੀ ਮਿਲਾਵਟੀ ਨਾ ਹੋਣ। ਮਤਲਬ ਜੇ ਹਿੰਦੂ ਕਹਿਣ ਨਾ ਵੀ ਅਸੀਂ ਸਾਰੇ ਮਤਲਬ ਕਿ ਸਾਡੇ ਕੋਲੇ ਇੱਕ ਗੋਤ ਦੇ ਬੰਦੇ ਹਿੰਦੂ ਨੇ, ਤਾਂ ਉਹ ਚੀਜ਼ ਨਹੀਂ ਹੋਊ, ਠੀਕ ਹੈ। ਜੇ ਆਪਾਂ ਕਹਿੰਦੇ ਹਾਂ ਕਿ ਸਾਰੇ ਕੋਈ ਧਰਮ ਹੈ, ਉਹ ਕਹਿਣ ਸਾਡੇ ਸਾਰੇ ਬੰਦੇ ਐਵੇਂ ਦੇ ਨੇ, ਤਾਂ ਉਹ ਚੀਜ਼ ਨਹੀਂ ਹੋਊ, ਠੀਕ ਹੈ ਜੀ। ਤਾਂ ਬੱਚੇ ਉਹ ਤੁਹਾਡੇ ਕੋਲੇ ਖਾਲਸ ਕਿਹੜੇ ਹੁੰਦੇ ਨੇ ਬੱਚੇ? ਜਿਹੜੇ ਸ਼ੁੱਧ ਹੁੰਦੇ ਨੇ, ਇੱਕੋ ਨਸਲ ਦੇ ਹੁੰਦੇ ਨੇ। ਆਹ ਦੇਖੋ ਤੁਹਾਡੇ ਕੋਲ ਲਿਖਿਆ ਹੋਇਆ ਬੱਚੇ, ਡਾਕਟਰ ਆਰ ਭੰਡਾਰਕਰ ਨੇ ਕਿਹਾ ਹੈ ਕਿ ਭਾਰਤ ਵਿੱਚ ਮੁਸ਼ਕਿਲ ਨਾਲ ਹੀ ਕੋਈ ਜਾਤ ਜਾਂ ਵਰਗ ਐਸਾ ਹੈ ਜਿਸ ਵਿੱਚ ਵਿਦੇਸ਼ੀ ਤੱਤ ਜਾਂ ਬਿਰਤੀ ਨਹੀਂ ਹੈ। ਕੁਐਸਚਨ ਪੁੱਛਿਆ ਗਿਆ ਬੱਚੇ, ਇਹ ਕਥਨ ਕਿਸ ਦਾ ਹੈ, ਕਿਸ ਨੇ ਕਿਹਾ?
ਠੀਕ ਹੈ ਜੀ। ਲੜਾਕੂ ਵਰਗਾਂ ਰਾਜਪੂਤਾਂ ਤੇ ਮਰਾਠਿਆਂ ਵਿੱਚ ਹੀ ਵਿਦੇਸ਼ੀ ਖੂਨ ਦੀ ਮਿਲਾਵਟ ਨਹੀਂ ਹੈ। ਰਾਜਪੂਤਾਂ ਤੇ ਮਰਾਠਿਆਂ ਵਿੱਚ ਹੀ ਬੱਚੇ ਖੂਨ ਦੀ ਮਿਲਾਵਟ ਨਹੀਂ ਹੈ। ਠੀਕ ਹੈ ਜੀ। ਤੇ ਇਹ ਤੇ ਬੱਚੇ ਤੁਹਾਡੇ ਕੋਲੇ ਜਿਹੜੇ ਕੁਐਸਚਨ ਵਾਲੇ ਸੀ, ਠੀਕ ਹੈ ਜੀ। ਉਹਦੇ ਤੋਂ ਬਾਅਦ 'ਚ ਇੱਕ ਤੁਹਾਡੇ ਕੋਲੇ ਇਹ ਹੈ, ਇਹਦੇ ਵਿੱਚ ਜੇ ਐਂ ਪੁੱਛਿਆ ਜਾ ਸਕਦਾ, ਠੀਕ ਹੈ ਜੀ, ਕਿ ਸਾਡੇ ਕੋਲੇ ਜਿਹੜਾ ਬਰਾਬਰਤਾ ਦਾ ਅਧਿਕਾਰ ਹੈ ਉਹ ਕਿਹੜੇ ਤੋਂ ਕਿਹੜੇ ਆਰਟੀਕਲ ਦੇ ਵਿੱਚ ਹੈ? ਤਾਂ ਤੁਸੀਂ ਲਿਖੋਗੇ ਜੀ 14 ਤੋਂ 18 ਦੇ ਵਿੱਚ ਬੱਚੇ। ਸੁਤੰਤਰਤਾ ਦਾ ਅਧਿਕਾਰ ਕਿਹੜੇ ਤੋਂ ਵਿੱਚ? 19, 20, 21, 22 ਦੇ ਵਿੱਚ ਹੈ ਜੀ। ਠੀਕ ਹੈ ਜੀ। ਕਿਹੜੇ ਅਧਿਕਾਰ, ਕਿਹੜੇ ਆਪਣੇ ਕੋਲੇ ਰਾਈਟ ਦੇ ਅਨੁਸਾਰ, ਕਿਹੜੇ ਅਧਿਕਾਰ ਦੇ ਅਨੁਸਾਰ ਬੱਚੇ ਸਾਨੂੰ ਧਾਰਮਿਕ ਆਜ਼ਾਦੀ ਚੁਣਨ, ਧਰਮ ਚੁਣਨ ਦੀ ਆਜ਼ਾਦੀ ਹੈ? ਤੁਸੀਂ ਲਿਖੋਗੇ ਜੀ 25 ਤੋਂ 28 ਦੀ ਜੀ। ਠੀਕ ਹੈ। ਜੇ ਸਾਡੇ ਨਾਲ ਕਿਸੇ ਤਰ੍ਹਾਂ ਦਾ ਸ਼ੋਸ਼ਣ ਹੋ ਰਿਹਾ ਬੱਚੇ, ਉਹਦੇ ਅਗੇਨਸਟ ਵਿੱਚ ਸਾਡੇ ਕੋਲੇ, ਠੀਕ ਹੈ, ਕਿਹੜਾ ਆਰਟੀਕਲ ਕੰਮ ਆਉਂਦਾ? ਤੁਸੀਂ ਲਿਖੋਗੇ 23 ਤੋਂ 24। ਇਹਦੇ ਆਰਟੀਕਲ ਯਾਦ ਰੱਖਣੇ ਬੱਚੇ, ਕਿਹੜੇ ਕੰਮ ਵਾਸਤੇ ਕਿਹੜਾ ਆਰਟੀਕਲ ਆਪਾਂ ਯੂਜ਼ ਕਰਦੇ ਹਾਂ ਜੀ। ਇਹ ਸੀ ਜੀ ਤੁਹਾਡਾ ਪਹਿਲਾ, ਦੂਸਰਾ, ਤੀਸਰਾ ਇੰਗਲਿਸ਼ ਦੇ ਸੈਂਟੈਂਸਸ ਤੁਹਾਡੇ, ਠੀਕ ਹੈ ਜੀ। ਉਹ ਤੋਂ ਅੱਗੇ ਬੱਚੇ ਆਪਾਂ ਸ਼ੁਰੂ ਕਰਨਾ ਸੀ ਜਿਹੜੇ ਤੁਹਾਡੇ ਚਮਕ ਚਮਕੀਲੇ ਪੇਜ ਨੇ, ਸੋਹਣੇ ਸੋਹਣੇ ਪੇਜ ਨੇ। ਅੰਬੇਡਕਰ ਕੀ ਹੈ? ਠੀਕ ਹੈ ਜੀ। ਕਈ ਮਤਲਬ ਕਿ ਆਪਾਂ ਨਾ ਜੇ ਇਹਨੂੰ ਥੋੜ੍ਹਾ ਜਿਹਾ ਨਾ ਇਸ ਹਿਸਾਬ ਨਾਲ ਨਾ ਦੇਖੀਏ ਕਿ ਆਪਾਂ ਜਾਤੀ ਪ੍ਰਤੀ ਆ ਕੇ ਨਾ ਦੇਖੀਏ, ਤਾਂ ਤੁਸੀਂ ਇਹਨੂੰ ਨਾਰਮਲ ਲੈਵਲ 'ਤੇ ਦੇਖੋ ਨਾ, ਇੱਕ ਸਕੂਲ ਦੇ ਸਟੂਡੈਂਟ ਵਾਂਗੂ, ਇੱਕ ਕਾਲਜ ਦੇ ਸਟੂਡੈਂਟ ਵਾਂਗੂ ਦੇਖੋ, ਤਾਂ ਤੁਸੀਂ ਕੀ ਦੇਖੋਗੇ? ਜੇ ਮੈਂ ਹੁਣ ਤੁਹਾਨੂੰ ਕਹਾਂ ਤੁਸੀਂ ਨਵੇਂ ਸਕੂਲ 'ਚ ਆਏ ਹੋ, ਤੁਸੀਂ ਨਵੇਂ ਸਕੂਲ 'ਚ ਆਉਣ ਤੋਂ ਬਾਅਦ ਨਾ ਕਿਸੇ ਕਲਾਸ 'ਚ ਜਾ ਰਹੇ ਹੋ, ਤੁਸੀਂ ਕਿਹਦੇ ਨਾਲ ਬੈਠਣਾ ਪਸੰਦ ਕਰੋਗੇ? ਤੁਸੀਂ ਕਹੋਗੇ ਮੈਡਮ ਇਹੋ ਜਿਹੇ ਬੰਦੇ ਨਾਲ ਬੈਠਾਂਗੇ ਜਿਹਨੂੰ ਚੀਜ਼ਾਂ ਆਉਂਦੀਆਂ ਹੋਣ, ਜਿਹੜਾ ਚੀਜ਼ਾਂ ਸਾਨੂੰ ਸਮਝਾ ਦੇ। ਤੁਸੀਂ ਉਸ ਲੈਵਲ 'ਤੇ ਅੰਬੇਦਕਰ ਬਾਰੇ ਸੋਚੋ ਕਿ ਅੰਬੇਦਕਰ ਕੀ ਹੈ। ਠੀਕ ਹੈ। ਐ ਦੋਸਤ, ਅੰਬੇਦਕਰ ਕੀ ਚੀਜ਼ ਹੈ? ਇਹ ਸਵਾਲ ਸੋਸ਼ਲ ਮੀਡੀਆ ਦੀ ਸਿਰਜਣਾ ਨਹੀਂ। ਇਹ ਉਹਨਾਂ ਗਲੀਆਂ ਵਿੱਚ ਵੀ ਗੂੰਜਦਾ ਹੈ ਜਿੱਥੇ ਜਾਤ ਪਾਤ ਦੀ ਅੱਗ ਚੁੱਲ੍ਹੇ ਦੀ ਅੱਗ ਨਾਲੋਂ ਵੱਧ ਬਲਦੀ ਹੈ। ਇਹ ਉਸ ਚੁੱਪ ਵਿੱਚ ਗੂੰਜਦਾ ਹੈ ਜਿੱਥੇ ਕੋਈ ਬਹਿਸ ਨਹੀਂ ਹੁੰਦੀ, ਸਿਰਫ ਅੱਖਾਂ ਦਾ ਸੁੰਗੜਨਾ ਹਰ ਵਾਰ ਇੱਕ ਨਵਾਂ ਸਵਾਲ ਖੜ੍ਹਾ ਕਰ ਸਕਦਾ ਹੈ। ਲੋਕ ਕਹਿੰਦੇ ਹਨ, ਤੁਸੀਂ ਲੋਕ ਅੰਬੇਡਕਰ ਨੂੰ ਜ਼ਬਰਦਸਤ ਦੇਖ ਜੇ। ਜਦੋਂ ਨਾ ਮੰਨ ਲਓ ਤੁਸੀਂ ਕੋਈ ਚੀਜ਼ ਦਾ ਰੇਟ ਪੜ੍ਹਿਆ, ਠੀਕ ਹੈ, ਤੁਹਾਨੂੰ ਪਤਾ ਵੀ ਇਹ ਚੀਜ਼ 25 ਰੁਪਏ ਦੀ ਆ ਰਹੀ ਹੈ, ਮੂਹਰੇ ਵਾਲਾ ਬੰਦਾ ਤੁਹਾਨੂੰ ਕਹਿ ਰਿਹਾ ਨਾ ਭਈ ਇਹ ਤਾਂ 35 ਰੁਪਿਆਂ ਦੀ ਹੈ। ਤੁਸੀਂ ਉਹਦੇ ਕਣੀ ਧਿਆਨ ਨਾਲ ਝਾਕਿਆ ਤੇ ਉਹਨੂੰ ਕਿਹਾ ਵੀ ਦੇਖ, ਰੇਟ ਦੇਖ, ਫਿਰ ਉਹ ਕਹੂਗਾ ਹਾਂਜੀ ਹਾਂਜੀ ਮੈਡਮ, ਇਹ 25 ਰੁਪਏ ਦੀ ਹੋਈ ਹੈ।
ਉੱਥੇ ਬੱਚੇ ਅੰਬੇਡਕਰ ਮੌਜੂਦ ਹੈ। ਕਿਵੇਂ ਮੌਜੂਦ ਹੈ ਬੱਚੇ? ਉਹਨੇ ਆਪਾਂ ਨੂੰ ਇਹ ਮਤਲਬ ਕਿ ਨਾ ਆਪਣੇ ਕੋਲੇ ਆਪਾਂ ਕਹਿੰਦੇ ਕਿ ਉਤਪਾਦਕ ਜਿਹੜਾ ਉਪਭੋਗਤਾ ਦੇ ਹੱਕ ਨੇ, ਉਹ ਬਣਾ ਕੇ ਦਿੱਤੇ ਨੇ। ਠੀਕ ਹੈ ਜੀ। ਸਿਰਫ ਅੱਖਾਂ ਦਾ ਸੁੰਗੜਨਾ ਹਰ ਵਾਰ ਇੱਕ ਨਵਾਂ ਸਵਾਲ ਖੜ੍ਹਾ ਕਰ ਸਕਦਾ ਹੈ। ਉਹੀ ਚੀਜ਼ ਅੰਬੇਦਕਰ ਹੈ। ਜਦੋਂ ਤੁਸੀਂ ਆਪਣੇ ਆਪ ਨੂੰ, ਮੂਹਰਲੇ ਬੰਦੇ ਨੂੰ ਅੱਖਾਂ ਨਾਲ ਜਾਂ ਸਵਾਲ ਪੁੱਛ ਲੈਂਦੇ ਹੋ ਕਿ ਆਹ ਚੀਜ਼ ਦਾ ਮਤਲਬ ਕੀ ਹੈ, ਉਹ ਚੀਜ਼ ਅੰਬੇਦਕਰ ਹੈ। ਠੀਕ ਹੈ ਜੀ। ਇਹ ਕਹਿਣ ਵਾਲੇ ਨਾ ਅੰਬੇਡਕਰ ਨੂੰ ਸਮਝਦੇ ਹਨ, ਨਾ ਆਪਣੇ ਆਪ ਨੂੰ, ਨਾ ਹੀ ਦੇਸ਼ ਨੂੰ। ਸਭ ਤੋਂ ਮੰਦਭਾਗਾ ਸਮਾਜ ਉਹ ਹੈ ਜੋ ਆਪਣੇ ਹੀ ਮਸੀਹਾ ਦੇ ਕਰਿਸ਼ਮੇ ਨੂੰ ਭੁੱਲ ਜਾਂਦਾ ਹੈ। ਅਸੀਂ ਇੱਕ ਬਦਕਿਸਮਤ ਦੇਸ਼ ਦੇ ਵਿੱਚ ਤਬਦੀਲ ਹੋ ਗਏ ਹਾਂ। ਸਾਨੂੰ ਨਾ ਤਾਂ ਆਪਣੇ ਪੁਰਖਿਆਂ ਦੇ ਵਿਰਸੇ ਦਾ ਸਹੀ ਗਿਆਨ ਹੈ, ਨਾ ਹੀ ਕਦਰਦਾਨੀ ਦਾ। ਕਿਹਾ ਜਾਂਦਾ ਹੈ ਵੀ ਅੰਬੇਦਕਰ ਨੇ ਕੋਈ ਜੇਲ੍ਹ ਨਹੀਂ ਕੱਟੀ, ਲਾਠੀਆਂ ਨਹੀਂ ਖਾਧੀਆਂ, ਕ੍ਰਾਂਤੀਕਾਰੀ ਨਾਅਰੇ ਨਹੀਂ ਲਾਏ, ਪਰ ਸੋਚੋ ਕਿ ਜ਼ਾਤ ਤੋਂ ਵੱਡੀ ਕੋਈ ਜੇਲ੍ਹ ਹੈ? ਉਹ ਜੇਲ੍ਹ ਵਿੱਚ ਜਿਸ ਵਿੱਚ ਨਾ ਤਾਂ ਲੋਹੇ ਦੀਆਂ ਸਲਾਖਾਂ ਹਨ, ਨਾ ਹੀ ਤਾਲੇ, ਪਰ ਜਨਮ ਹੁੰਦਿਆਂ ਹੀ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ। ਭੀਮ ਰਾਓ ਅੰਬੇਦਕਰ ਦਾ ਜਨਮ ਉਸੇ ਜੇਲ੍ਹ ਵਿੱਚ ਹੋਇਆ, ਇੱਕ ਮਹਾਰ ਘਰ ਵਿੱਚ, ਇੱਕ ਸਮਾਜ ਵਿੱਚ ਜਿੱਥੇ ਪਾਣੀ ਛੂਹਣਾ ਅਪਰਾਧ ਸੀ, ਸਕੂਲ ਜਾਣਾ ਇੱਕ ਅਪਰਾਧ ਸੀ ਅਤੇ ਸਵੈ ਮਾਣ ਇੱਕ ਕਲਪਨਾ ਤਰ੍ਹਾਂ ਸੀ। ਤੁਸੀਂ ਹਰੇਕ ਚੀਜ਼ ਨੂੰ ਬੱਚੇ ਹਿਊਮੈਨਿਟੀ ਵਾਲੇ ਧਰਮ ਦੇ ਹਿਸਾਬ ਨਾਲ ਸੋਚਿਆ ਕਰੋ ਵੀ ਤੁਸੀਂ ਉਸ ਬੰਦੇ ਨੂੰ ਉਵੇਂ ਟਰੀਟ ਕਰ ਸਕਦੇ ਹੋ। ਠੀਕ ਹੈ ਜੀ। ਉਸ ਦੇ ਹਥਿਆਰ ਸਨ ਕਲਮ, ਵਿਚਾਰ ਅਤੇ ਜੀਵੰਤ ਅਸਹਿਮਤੀ। ਵੀ ਜੇ ਚੀਜ਼ ਮੈਨੂੰ ਵਧੀਆ ਨਹੀਂ ਲੱਗ ਰਹੀ, ਮੈਨੂੰ ਲੱਗਦਾ ਵੀ ਇਹ ਲੋਕਾਂ ਨਾਲ ਹੋਣੀ ਨਹੀਂ ਚਾਹੀਦੀ, ਤਾਂ ਉਹਨੇ ਇਹ ਨਹੀਂ ਕਿਹਾ ਵੀ ਚੱਲੀ ਜਾਣ ਦਿਓ। ਅਸਹਿਮਤੀ ਹੋਈ ਬੱਚੇ ਉਹਨੇ। ਉਹਨੇ ਕੀ ਕੀਤਾ? ਡਿਸਐਗਰੀ ਕੀਤਾ। ਠੀਕ ਹੈ ਜੀ। ਕੀਹਤੋਂ ਸਿੱਖਿਆ ਬੱਚੇ? ਇਹ ਪੁਆਇੰਟ ਤੁਹਾਡੇ ਕੋਲ ਆ ਸਕਦਾ ਹੈ। ਉਸਨੇ ਕਬੀਰ ਅਤੇ ਫੂਲੇ ਤੋਂ ਸਿੱਖਿਆ ਕਿ ਤੁਹਾਨੂੰ ਕੁਚਲਣ ਵਾਲੀ ਪਰੰਪਰਾ ਵਿਰੁੱਧ ਬਗਾਵਤ ਕਰਨਾ ਤੁਹਾਡਾ ਫਰਜ਼ ਹੈ। ਜੇ ਤੁਹਾਨੂੰ ਲੱਗ ਰਿਹਾ ਵੀ ਕਲਾਸ ਦੇ ਵਿੱਚ ਪੇਪਰ ਹੋਣ ਲੱਗ ਰਿਹਾ, ਸਾਰੇ ਬੰਦੇ ਨਕਲ ਮਾਰ ਰਹੇ ਨੇ, ਤੁਸੀਂ ਪੜ੍ਹ ਕੇ ਆਏ ਹੋ, ਤਾਂ ਤੁਸੀਂ ਇਹ ਚੀਜ਼ ਕਹਿ ਸਕਦੇ ਹੋ ਕਿ ਮੈਡਮ, ਐਵੇਂ ਨਹੀਂ ਚੀਜ਼ ਹੋਣੀ ਚਾਹੀਦੀ। ਠੀਕ ਹੈ ਜੀ। ਜਿਹੜੀ ਤੁਹਾਡੇ ਕੋਲੇ ਤੁਹਾਨੂੰ ਦਬਾਉਣ ਵਾਲੀ ਪਰੰਪਰਾ ਹੈ, ਉਹਦੇ ਖਿਲਾਫ ਆਵਾਜ਼ ਉਠਾਉਣਾ ਉਹਨਾਂ ਨੇ ਕਿਹਤੋਂ ਸਿੱਖਿਆ ਸੀ? ਕਬੀਰ ਅਤੇ ਫੂਲੇ ਤੋਂ। ਉਸਨੇ ਬੁੱਧ ਧਰਮ ਦੀ ਹਮਦਰਦੀ ਅਤੇ ਬੁੱਧ ਦੀ ਤਰਕਸ਼ੀਲਤਾ ਨੂੰ ਅਪਣਾਇਆ। ਤਰਕਸ਼ੀਲਤਾ ਦਾ ਜੇ ਫੈਕਟ ਕੱਢਣਾ, ਮੰਨ ਲਓ ਮੈਂ ਕਹਿ ਰਹੀ ਹਾਂ ਵੀ ਆਹ ਚੀਜ਼ ਦਾ ਕਾਰਨ ਕੀ ਹੈ ਪਿੱਛੇ। ਠੀਕ ਹੈ ਜੀ। ਕਿਉਂਕਿ ਉਹ ਧਰਮ ਸੀ ਜਿਸ ਨੇ ਇੱਕ ਮਨੁੱਖ ਨੂੰ ਮਨੁੱਖ ਵਜੋਂ ਸਥਾਨ ਦਿੱਤਾ। ਕਿਹੜਾ ਧਰਮ ਸੀ ਬੱਚੇ ਜਿਸ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਇੱਕ ਮਨੁੱਖ ਵਜੋਂ ਸਥਾਨ ਦਿੱਤਾ? ਤੁਸੀਂ ਕਹੋਗੇ ਜੀ ਬੁੱਧ ਧਰਮ ਸੀ ਜੀ। ਅੰਬੇਦਕਰ ਕਿਸੇ ਵੀ ਪੁਰਾਣੀਆਂ ਯਾਦਾਂ ਜਾਂ ਮਹਾਕਾਵਿ ਵਿੱਚ ਵਰਣਿਤ ਰਾਮ ਰਾਜ ਜਾਂ ਸੁਨਹਿਰੀ ਯੁੱਗ ਨਹੀਂ ਚਾਹੁੰਦੇ ਸੀ। ਕਿਉਂ ਨਹੀਂ ਚਾਹੁੰਦੇ ਸੀ? ਤੁਸੀਂ ਪਾਠ ਪੜ੍ਹਿਆ ਹੋਣਾ। ਠੀਕ ਹੈ ਜੀ। ਇਸ ਸਮੇਂ ਨੂੰ ਸਾਡੇ ਇਤਿਹਾਸ ਦਾ ਸੁਨਹਿਰੀ ਕਾਲ ਕਿਹਾ ਜਾਂਦਾ, ਇਤਿਹਾਸ 'ਚ ਆਉਂਦਾ। ਉਹ ਕਹਿੰਦੇ ਮੈਂ ਇਹੋ ਜਿਹਾ ਕੁਛ ਨਹੀਂ ਚਾਹੁੰਦਾ ਸੀ। ਉਹ ਸਤਿਗੁਰ ਕਬੀਰ ਦਾ ਅਮਰ ਦੇਸਵਾ ਅਤੇ ਸਤਿਗੁਰ ਰਵਿਦਾਸ ਦਾ ਬੇਗਮਪੁਰਾ ਚਾਹੁੰਦੇ ਸਨ। ਇਹ ਪੁਆਇੰਟ ਅੰਡਰਲਾਈਨ ਕਰ ਲਿਓ ਬੱਚੇ, ਪੁੱਛਿਆ ਜਾ ਸਕਦਾ। ਠੀਕ ਹੈ ਜੀ। ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਚਾਰਾਂ ਅਨੁਸਾਰ ਅਮਰ ਦੇਸਵਾ ਕਿਸ ਦੁਆਰਾ ਚਾਹਿਆ ਗਿਆ? ਤਾਂ ਕਬੀਰ ਦੁਆਰਾ ਜੀ, ਰਵਿਦਾਸ ਦੁਆਰਾ ਬੇਗਮਪੁਰਾ ਚਾਹਿਆ ਗਿਆ।
ਇੱਥੇ ਇੱਕ ਅਜਿਹਾ ਭਾਰਤ ਜਿੱਥੇ ਮਨੁੱਖ ਵਿਚਕਾਰ ਕੋਈ ਪੌੜੀਆਂ ਨਹੀਂ, ਕੋਈ ਦੀਵਾਰ ਨਹੀਂ। ਖਾਸ ਤੌਰ ਤੇ ਉਹ ਦਰਜਾਵਾਰ ਗੈਰ ਬਰਾਬਰੀ ਵਾਲੀ ਅਸਮਾਨਤਾ ਨਹੀਂ ਹੋਣੀ ਚਾਹੀਦੀ ਜੋ ਭਾਰਤ ਦੀ ਵਰਨ ਪ੍ਰਣਾਲੀ, ਜਾਤ ਪ੍ਰਣਾਲੀ ਦੁਆਰਾ ਪੈਦਾ ਕੀਤੀ ਗਈ। ਅੰਬੇਡਕਰ ਦੇ ਨਜ਼ਰੀਏ ਤੋਂ ਵਰਨ ਅਤੇ ਜਾਤ ਪਾਤ ਵਿੱਚ ਅਸਲ ਵਿਕਾਰ ਹਨ, ਸਿਸਟਮ ਨਹੀਂ। ਜੇ ਤੁਸੀਂ ਕਹੋ ਵੀ ਸਿਸਟਮ ਕਰਕੇ ਇਹ ਕੁਛ ਹੋਇਆ, ਅਸੀਂ ਉਹ ਕਹਿੰਦੇ ਬੱਚੇ ਵੀ ਮੇਰੀ ਚੀਜ਼ ਨੂੰ ਨਾ ਹੱਥ ਲਾਈਂ, ਠੀਕ ਹੈ ਜੀ, ਉਹ 'ਚ ਸਿਸਟਮ ਦੀ ਗਲਤੀ ਨਹੀਂ ਕਹਿੰਦੇ। ਜਦੋਂ ਉਹ ਸੰਵਿਧਾਨ ਦਾ ਖਰੜਾ ਤਿਆਰ ਕਰ ਰਿਹਾ ਸੀ, ਜਰਮਨੀ ਵਿੱਚ ਨਾਜ਼ੀ, ਇਹ ਕੁਐਸਚਨ ਆ ਸਕਦਾ ਜੀ, ਜਦੋਂ ਸਾਡੇ ਸੰਵਿਧਾਨ ਦਾ ਖਰੜਾ ਤਿਆਰ ਹੋ ਰਿਹਾ ਸੀ, ਜਰਮਨੀ ਵਿੱਚ ਕਿਸ ਦੀ ਤਾਨਾਸ਼ਾਹੀ ਦਾ ਅੰਤ ਹੋ ਰਿਹਾ ਸੀ ਬੱਚੇ? ਨਾਜ਼ੀ ਦਾ। ਨਾਜ਼ੀਵਾਦ ਵਿੱਚ ਇੱਕ ਪਰੰਪਰਾ, ਮਤਲਬ ਕਿ ਇੱਕ ਵਿਅਕਤੀ ਦੀ ਸਰਕਾਰ ਸੀ, ਠੀਕ ਹੈ, ਉਹ ਵਾਲਾ। ਸੰਯੁਕਤ ਰਾਸ਼ਟਰ ਦੀ ਸਥਾਪਨਾ ਦੁਨੀਆ ਨੂੰ ਇਕਜੁੱਟ ਕਰਨ ਲਈ ਕੀਤੀ ਜਾ ਰਹੀ ਸੀ, ਪਰ ਭਾਰਤ ਦੇ ਸਾਹਮਣੇ ਸਵਾਲ ਸੀ ਕਿ ਇਹ ਸਦੀਆਂ ਤੋਂ ਚੱਲੀ ਆ ਰਹੀ ਬ੍ਰਾਹਮਣਵਾਦੀ ਤਾਨਾਸ਼ਾਹੀ ਨੂੰ ਕਿਵੇਂ ਤੋੜਿਆ ਜਾਵੇ? ਸਦੀਆਂ ਤੋਂ ਹਜ਼ਾਰਾਂ ਜਾਤਾਂ ਵਿੱਚ ਵੰਡਿਆ ਸਮਾਜ ਇੱਕ ਕਿਵੇਂ ਹੋ ਸਕਦਾ ਹੈ? ਠੀਕ ਹੈ ਜੀ। ਅੰਗਰੇਜ਼ਾਂ ਤੋਂ ਆਜ਼ਾਦੀ ਤੋਂ ਬਾਅਦ ਭਾਰਤ ਦੇ ਗਰੀਬਾਂ, ਕਿਸਾਨਾਂ, ਮਜ਼ਦੂਰਾਂ, ਔਰਤਾਂ ਨੂੰ ਅਸਲ ਆਜ਼ਾਦੀ ਕਿਵੇਂ ਮਿਲੇ? ਅੰਬੇਡਕਰ ਨੇ ਇੱਕ ਦਿਨ ਸੰਵਿਧਾਨ ਸਭਾ ਵਿੱਚ ਖੜ੍ਹੇ ਹੋ ਕੇ ਕਿਹਾ ਕਿ ਅਸੀਂ ਸਿਆਸੀ ਮਜ਼ਦੂਰ ਤਾਂ ਵਰਨ ਬੱਚੇ, ਮਤਲਬ ਵਰਨ ਹਿੰਦੂ, ਵਰਨ ਹੁੰਦਾ ਜੀ ਜਾਤ ਦੇ ਆਧਾਰ ਤੇ ਵੰਡਣਾ। ਵਰਨ ਹੁੰਦਾ ਜੀ ਆਪਣੇ ਕੋਲੇ ਜਾਤ ਦੇ ਆਧਾਰ ਤੇ ਵੰਡਣਾ, ਵੀ ਜਿਹੜੇ ਜਾਤ ਦੇ ਆਧਾਰ ਤੇ ਵੰਡੇ ਹੋਏ ਨੇਗੇ ਹਿੰਦੂ ਕਹਿੰਦੇ ਨੇ, ਹਨਾ, ਉਹ ਵਾਲੀ ਗੱਲ ਕਹਿ ਰਹੇ ਜੀ। ਵਰਨ ਹਿੰਦੂ ਦਾ ਮਤਲਬ ਹੁੰਦਾ ਜੀ ਜਾਤ ਦੇ ਆਧਾਰ ਤੇ ਵੰਡੇ ਹੋਏ। ਠੀਕ ਹੈ ਜੀ। ਤੇ ਉਹਦੇ ਤੋਂ ਬਾਅਦ ਜੇ ਸਾਡੇ ਵਰਨ ਸਮੱਸਿਆ, ਜਿਹੜੀ ਵਰਨ ਵਿਵਸਥਾ ਬੱਚੇ, ਉਹ ਜਾਤੀ ਸਮੱਸਿਆ, ਆਪਣੇ ਕੋਲੇ ਜਾਤੀ ਵਿਵਸਥਾ ਹੀ ਹੁੰਦੀ ਹੈ ਜੀ। ਆਜ਼ਾਦੀ ਤਾਂ ਇੱਕ ਦਿਨ ਸੰਵਿਧਾਨ ਸਭਾ ਵਿੱਚ ਖੜ੍ਹੇ ਹੋ ਕੇ ਕਿਹਾ, ਅਸੀਂ ਸਿਆਸੀ ਆਜ਼ਾਦੀ ਤਾਂ ਹਾਸਲ ਕਰ ਲਈ, ਪਰ ਸਮਾਜਿਕ ਅਤੇ ਆਰਥਿਕ ਬਰਾਬਰੀ ਤੋਂ ਅਜੇ ਬਹੁਤ ਦੂਰ ਹਾਂ। ਉਸ ਦਾ ਬਿਆਨ ਸਿਰਫ ਇੱਕ ਚੇਤਾਵਨੀ ਨਹੀਂ ਸੀ, ਇਹ ਇੱਕ ਦੱਬੀ ਕੁਚਲੀ ਰੂਹ ਦੀ ਪੁਕਾਰ ਸੀ ਜੋ ਆਉਣ ਵਾਲੀ ਸਦੀਆਂ ਤੱਕ ਗੂੰਜਦੀ ਰਹੇਗੀ। ਇੱਕ ਵਾਰ ਇੱਕ ਅਧਿਆਪਕ ਨੇ ਆਪਣੀ ਜਮਾਤ ਵਿੱਚ ਕਿਹਾ, ਇਤਿਹਾਸ ਨਾਇਕਾਂ ਦਾ ਹੁੰਦਾ ਹੈ, ਅੰਬੇਡਕਰ ਸਿਰਫ ਇੱਕ ਵਿਦਵਾਨ ਸਨ। ਇਤਿਹਾਸ ਕਿਹਨਾਂ ਦਾ ਹੁੰਦਾ ਹੈ? ਨਾਇਕਾਂ ਦਾ ਹੁੰਦਾ ਹੈ। ਕਹਿੰਦੇ ਇਤਿਹਾਸ ਹੀਰੋਆਂ ਦਾ ਹੁੰਦਾ ਹੈ, ਅੰਬੇਡਕਰ ਸਿਰਫ ਇੱਕ ਵਿਦਵਾਨ ਸਨ। ਇੱਕ ਦਲਿਤ ਵਿਦਿਆਰਥੀ ਨੇ ਚੁੱਪਚਾਪ ਜਵਾਬ ਦਿੱਤਾ, ਜਦੋਂ ਇਤਿਹਾਸ ਤਲਵਾਰ ਨਾਲ ਲਿਖਿਆ ਜਾਂਦਾ ਹੈ, ਕੋਈ ਇਨਸਾਫ ਨਹੀਂ ਹੁੰਦਾ। ਕਲਮ ਨਾਲ ਅੰਬੇਡਕਰ ਨੇ ਉਹ ਲਿਖਿਆ ਜਿਸ ਨੂੰ ਅੱਜ ਅਸੀਂ ਭਾਰਤ ਕਹਿੰਦੇ ਹਾਂ। ਕੁਐਸਚਨ ਦੇ ਸਿੱਧਾ ਸਿੱਧਾ ਪੁੱਛਿਆ ਜਾ ਸਕਦਾ ਜੇ ਕਿ ਜੀ ਸਾਡੇ ਕੋਲੇ ਇਹ ਵਿਚਾਰ ਨੇ ਉਹ ਕਿਹਦੇ ਦੁਆਰਾ ਕਹੇ ਗਏ? ਜੇ ਇਤਿਹਾਸ ਨਾਇਕਾਂ ਦਾ ਹੁੰਦਾ ਤਾਂ ਬੱਚੇ ਉਹ ਇੱਕ ਅਧਿਆਪਕ ਦੁਆਰਾ ਕਹੇ ਗਏ ਨੇ, ਠੀਕ ਹੈ ਜੀ। ਜੇ ਉਹ ਜਵਾਕ ਕਹਿ ਰਿਹਾ ਕਿ ਜੀ ਇਤਿਹਾਸ ਤਲਵਾਰ ਨਾਲ ਲਿਖਿਆ ਜਾਂਦਾ ਹੈ ਤਾਂ ਕੋਈ ਇਨਸਾਫ ਨਹੀਂ ਹੁੰਦਾ, ਕਲਮ ਨਾਲ ਅੰਬੇਦਕਰ ਨੇ ਉਹ ਲਿਖਿਆ ਜਿਸ ਨੂੰ ਅੱਜ ਅਸੀਂ ਭਾਰਤ ਕਹਿੰਦੇ ਹਾਂ, ਤਾਂ ਤੁਸੀਂ ਕੀ ਕਹੋਗੇ ਜੀ ਕਿ ਬੱਚੇ ਸਾਡੇ ਕੋਲ ਇਹ ਇੱਕ ਬੱਚਾ ਕਹਿ ਰਿਹਾ ਜੀ। ਗਾਂਧੀ ਨੇ ਦੇਸ਼ ਨੂੰ ਆਜ਼ਾਦੀ ਤੋਂ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਨਹਿਰੂ ਨੇ 5 ਸਾਲਾ ਯੋਜਨਾਵਾਂ ਬਣਾਈਆਂ। ਹਰੇਕ 5 ਸਾਲਾਂ ਬਾਅਦ ਇੱਕ ਯੋਜਨਾ ਲਾਗੂ ਹੁੰਦੀ ਹੈ ਜੇ ਉਹ ਯੋਜਨਾਵਾਂ ਕਿਹਨੇ ਬਣਾਤੀਆਂ ਨੇ ਜੀ? ਨਹਿਰੂ ਨੇ ਬਣਾਤੀਆਂ ਨੇ। ਕੁਐਸਚਨ ਆ ਸਕਦਾ ਜੇ 5 ਸਾਲਾ ਯੋਜਨਾਵਾਂ ਕਿਸ ਦੀ ਦੇਣ ਨੇ? ਤਾਂ ਬੱਚੇ ਨਹਿਰੂ ਨੇ ਬਣਾਤੀਆਂ ਸੀ ਜੀ। ਅੰਗਰੇਜ਼ਾਂ ਤੋਂ ਆਜ਼ਾਦ ਕਰਵਾਉਣ ਦੇ ਵਿੱਚ ਗਾਂਧੀ ਨੇ ਦੇਸ਼ ਦੇ ਵਿੱਚ ਯੋਗਦਾਨ ਪਾਇਆ, ਦੇਸ਼ ਦੇ ਕਾਰਨਾਮਿਆਂ ਵਿੱਚ ਯੋਗਦਾਨ ਪਾਇਆ ਸੀ ਤੇ ਸਾਨੂੰ ਉਹਨਾਂ ਦੀ ਮਿਹਨਤ ਅਤੇ ਪ੍ਰਾਪਤੀਆਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਭਾਰਤ ਨੂੰ ਬਣਾਉਣ ਅਤੇ ਚਲਾਉਣ ਵਿੱਚ ਉਹਨਾਂ ਦਾ ਆਪਣਾ ਮਹੱਤਵ ਹੈ, ਪਰ ਅੰਬੇਦਕਰ ਨੇ ਅਜਿਹਾ ਮੈਦਾਨ ਤਿਆਰ ਕੀਤਾ ਜਿਸ 'ਤੇ ਸਫਾਈ ਕਰਮਚਾਰੀ ਤੋਂ ਲੈ ਕੇ ਵਿਗਿਆਨੀ ਤੱਕ ਸਾਰੇ ਬਰਾਬਰ ਖੜ੍ਹੇ ਹੋ ਸਕਦੇ ਹਨ। ਉਹਨਾਂ ਨੇ ਨਾ ਸਿਰਫ ਸੰਵਿਧਾਨ ਲਿਖਿਆ, ਸਗੋਂ ਸਦੀਆਂ ਤੋਂ ਦਬੀ ਕੁਚਲੀ ਕੁਚਲੀ ਜਾ ਰਹੀ ਪਛਾਣ ਨੂੰ ਰੂਪ ਅਤੇ ਆਕਾਰ ਵੀ ਦਿੱਤੀ ਅਤੇ ਇਸ ਲਈ ਮਹਾਨ ਕਹਿਣ ਦੀ ਦਿੱਕਤ ਹੁੰਦੀ ਹੈ, ਕਿਉਂਕਿ ਭਾਰਤ ਵਿੱਚ ਮਹਾਨਤਾ ਵੀ ਜਾਤੀ ਸਰਟੀਫਿਕੇਟ ਮੰਗਦੀ ਹੈ। ਯਾਦ ਰੱਖੋ, ਸਮਰੱਥ ਅਤੇ ਮਜ਼ਬੂਤ ਲੋਕਾਂ ਲਈ ਸਨਮਾਨ ਜਾਂ ਆਜ਼ਾਦੀ ਲਿਆਉਣਾ ਆਸਾਨ ਹੈ, ਪਰ ਉਹਨਾਂ ਲੋਕਾਂ ਨੂੰ ਆਜ਼ਾਦ ਕਰਾਉਣਾ ਬਹੁਤ ਵੱਡਾ ਕੰਮ ਹੈ ਜਿਨ੍ਹਾਂ ਨੂੰ ਮਹਾਨ ਮਨੁੱਖ ਨਹੀਂ ਸਮਝਿਆ ਗਿਆ, ਜਿਨ੍ਹਾਂ ਨੇ ਖੁਦ ਬਾਰੇ ਮਨੁੱਖ ਹੋਣਾ ਅਤੇ ਮਨੁੱਖੀ ਅਧਿਕਾਰ ਹੋਣ ਦੀ ਕਲਪਨਾ ਵੀ ਗਵਾ ਦਿੱਤੀ ਹੈ, ਹਾਲਾਂਕਿ ਉਹ ਅਜੇ ਵੀ ਅਧੂਰੀ ਹੈ। ਵਰਨ ਵਿਕਾਰ ਅਤੇ ਜਾਤੀ ਵਿਕਾਰ, ਕਹਿੰਦੇ ਜਿਹੜਾ ਸਾਡੇ ਕੋਲੇ ਅਸੀਂ ਅਲੱਗ-ਅਲੱਗ ਪੱਧਰਾਂ ਦੇ ਹਿਸਾਬ 'ਤੇ, ਜਾਤੀਆਂ ਦੇ ਹਿਸਾਬ 'ਤੇ ਵੰਡਦੇ ਹਾਂ ਬੱਚੇ, ਉਹ ਹਜੇ ਵੀ ਅਧੂਰਾ ਹੀ ਹੈ, ਓਨਾ ਹੀ ਹੈ, ਕਾਇਮ ਹੈ। ਜੋ ਲੋਕ ਉਸਦੇ ਪਹਿਰਾਵੇ, ਸੂਟ ਬੂਟ, ਹੱਥ ਵਿੱਚ ਕਿਤਾਬ ਅਤੇ ਉਸਦੀਆਂ ਚਮਕਦੀਆਂ ਅੱਖਾਂ ਨੂੰ ਮਹਿਜ਼ ਸਟਾਈਲ ਕਹਿੰਦੇ ਹਨ, ਉਹ ਭੁੱਲ ਜਾਂਦੇ ਹਨ। ਸੂਟ ਬੂਟ ਇੱਕ ਜਵਾਬ ਸੀ, ਐਲਾਨ ਸੀ ਕਿ ਅਸੀਂ ਇਨਸਾਨ ਹਾਂ, ਅਸੀਂ ਵੀ ਸੋਚ ਸਕਦੇ ਹਾਂ। ਇਹ ਐਲਾਨ ਸੀ ਕਿ ਅਸੀਂ ਦੇਸ਼ ਅਤੇ ਸੱਭਿਆਚਾਰ ਦੇ ਸਭ ਤੋਂ ਪੁਰਾਣੇ ਵਾਰਿਸ ਹਾਂ। ਅਸੀਂ ਕਿਸਾਨ, ਮਜ਼ਦੂਰ ਅਤੇ ਹਰ ਤਰ੍ਹਾਂ ਦੇ ਕਮਾਉਣ ਵਾਲੇ ਦੇਸ਼ ਦੇ ਨਿਰਮਾਤਾ ਹਾਂ। ਉਹ ਚੀਥੜੇ ਅਤੇ ਲਪੇਟੇ ਰਹਿਣ ਲਈ ਬਰਬਾਦ ਨਹੀਂ ਹੁੰਦੇ। ਉਹ ਸੂਟ ਬੂਟ ਪਾ ਕੇ ਵੀ ਸਿਆਣਪ ਦੇ ਸ਼ਬਦ ਬੋਲ ਸਕਦੇ ਹਨ। ਅੰਬੇਡਕਰ ਨੇ ਨਵੇਂ ਮੁਹਾਵਰੇ ਬਣਾਏ, ਤਬਦੀਲੀਆਂ, ਇਨਕਲਾਬ ਅਤੇ ਤਰੱਕੀ ਦੇ ਆਪਣੇ ਸਾਜ਼ ਨੂੰ ਬੁਣਿਆ, ਠੀਕ ਹੈ ਜੀ। ਉਸਨੇ ਜਾਤੀਵਾਦ ਦੀਆਂ ਜੜ੍ਹਾਂ ਨੂੰ ਉਖਾੜ ਦਿੱਤਾ, ਰੌਲਾ ਪਾ ਕੇ ਨਹੀਂ, ਹਥਿਆਰ ਚੁੱਕ ਕੇ ਨਹੀਂ, ਸਗੋਂ ਇੱਕ ਸ਼ਬਦ ਨਾਲ, ਪਹਿਰੇ ਨਾਲ, ਦਲੀਲ ਨਾਲ। ਹੁਣ ਇੱਥੇ ਤਿੰਨ ਚੀਜ਼ਾਂ ਦੇਖੋ ਮੇਨ ਲਿਖੀਆਂ ਨੇ ਬੱਚੇ। 1927 ਵਿੱਚ ਮਹਾੜ ਸੱਤਿਆਗ੍ਰਹਿ ਸ਼ੁਰੂ ਹੋਇਆ, 1930 ਵਿੱਚ ਨਾਸਿਕ ਕਾਲਾਰਾਮ ਮੰਦਰ ਪ੍ਰਵੇਸ਼ ਅੰਦੋਲਨ ਹੋਇਆ, 1935 ਵਿੱਚ ਉਹਨਾਂ ਨੇ ਧਰਮ ਪਰਿਵਰਤਨ ਦਾ ਐਲਾਨ ਕੀਤਾ। ਇਸ ਪੇਜ ਦੇ ਵਿੱਚ ਤਿੰਨ ਮੇਨ ਚੀਜ਼ਾਂ ਨੇ ਬੱਚੇ, ਤਿੰਨਾਂ ਦੇ ਕੁਐਸਚਨ ਪੁੱਛੇ ਹੋਏ ਨੇ ਜੀ। ਮਹਾੜ ਸੱਤਿਆਗ੍ਰਹਿ ਕਦੋਂ ਸ਼ੁਰੂ ਹੋਇਆ ਬੱਚੇ? 1927 ਵਿੱਚ ਜੀ। 1930 ਬੱਚੇ ਨਾਸਿਕ ਕਾਲਾਰਾਮ ਮੰਦਰ ਪ੍ਰਵੇਸ਼ ਅੰਦੋਲਨ ਸ਼ੁਰੂ ਹੋਇਆ। ਸੰਨ 1935 ਵਿੱਚ ਧਰਮ ਪਰਿਵਰਤਨ ਦਾ ਐਲਾਨ ਕੀਤਾ। ਹਾਲਾਂਕਿ ਧਰਮ ਪਰਿਵਰਤਨ ਉਹਨਾਂ ਨੇ ਆਪਣੇ, ਮਤਲਬ ਕਿ ਜਦੋਂ ਉਹਨਾਂ ਦੀ ਮ੍ਰਿਤੂ ਹੋਈ ਹੈ ਨਾ, ਉਹਦੇ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਕੀਤਾ ਸੀ ਜੀ। ਇੰਨਾ ਸਭ ਕੁਝ ਜੋ ਦਿਖਾਈ ਨਹੀਂ ਦਿੰਦਾ ਸੀ, ਉਹ ਚੁੱਪਚਾਪ ਬਲਦੀ ਹੈ ਜੋ ਸੀ ਕਹਿੰਦੀ ਹੈ, ਅਸੀਂ ਹੁਣ ਚੁੱਪ ਨਹੀਂ ਰਹਾਂਗੇ। ਉਸ ਦੇ ਇਹਨਾਂ ਕਦਮਾਂ ਨੇ ਭਾਰਤ ਦੇ ਬ੍ਰਾਹਮਣਵਾਦੀ ਢਾਂਚੇ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀ। ਅੱਜ ਜਦੋਂ ਇੱਕ ਦਲਿਤ ਵਿਦਿਆਰਥੀ ਆਪਣੀ ਜਾਤ ਛੁਪਾਏ ਬਿਨਾਂ ਪ੍ਰੀਖਿਆ ਹਾਲ ਵਿੱਚ ਬੈਠਦਾ ਹੈ, ਜਦ ਇੱਕ ਦਲਿਤ ਲੜਕੀ ਕਿਤਾਬ ਚੁੱਕ ਕੇ ਡਾਕਟਰ ਬਣਨ ਦੇ ਸੁਪਨੇ ਲੈਂਦੀ ਹੈ, ਜਦੋਂ ਕੋਈ ਸਫਾਈ ਕਰਮਚਾਰੀ ਸਿਰ ਚੁੱਕ ਕੇ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਤਾਂ ਕਿਤੇ ਨੇੜੇ ਹੀ ਅੰਬੇਡਕਰ ਖੜ੍ਹਾ ਹੁੰਦਾ ਹੈ। ਉਹ ਕਿਤੇ ਨਜ਼ਰ ਨਹੀਂ ਆਉਂਦਾ, ਪਰ ਹਰ ਜਗ੍ਹਾ ਹੈ, ਹੱਥ ਵਿੱਚ ਕਿਤਾਬ ਨਾਲ। ਸੱਚ ਹੈ ਕਿ ਉਸਨੇ ਪ੍ਰਚਲਿਤ ਅਰਥਾਂ ਵਿੱਚ ਕੋਈ ਤੀਰ ਨਹੀਂ ਮਾਰਿਆ, ਪਰ ਉਸਨੇ ਦਿਸ਼ਾ ਦਿੱਤੀ ਜਿਸ ਵਿੱਚ ਹਰ ਤੀਰ ਨਿਸ਼ਾਨੇ ਤੇ ਆਉਂਦਾ ਹੈ। ਉਸਨੇ ਮੰਦਰ ਨਹੀਂ ਬਣਵਾਇਆ, ਸਗੋਂ ਅਜਿਹਾ ਸੰਵਿਧਾਨ ਬਣਾਇਆ ਜਿਸ ਵਿੱਚ ਹਰ ਵਿਅਕਤੀ ਦਾ ਮੰਦਰ ਅਤੇ ਮਸਜਿਦ ਸੁਰੱਖਿਅਤ ਰਹਿ ਸਕੇ। ਇਸ ਲਈ ਅੱਜ ਵੀ ਜੇਕਰ ਕੋਈ ਪੁੱਛਦਾ ਹੈ, ਅੰਬੇਡਕਰ ਨੇ ਕੀ ਕੀਤਾ, ਤਾਂ ਫਿਰ ਤਾਂ ਜਵਾਬ ਸਿਰਫ ਕਿਤਾਬਾਂ ਵਿੱਚੋਂ ਨਾ ਲੱਭੋ, ਇਸ ਨੂੰ ਆਪਣੇ ਨੇੜੇ ਲੱਭੋ, ਆਪਣੇ ਹੱਕਾਂ ਵਿੱਚ, ਆਪਣੇ ਵਿਚਾਰਾਂ ਵਿੱਚ, ਆਪਣੇ ਖੜ੍ਹੇ ਹੋਣ ਦੇ ਹੱਕ ਵਿੱਚ। ਤੇ ਜੇ ਅਗਲੀ ਵਾਰ ਕੋਈ ਕਹੇ, ਐ ਦੋਸਤ, ਅੰਬੇਦਕਰ ਕੀ ਚੀਜ਼ ਹੈ, ਤਾਂ ਬਸ ਕਹੋ, ਅੰਬੇਦਕਰ ਉਹ ਜ਼ਮੀਨ ਹੈ ਜਿਸ ਉੱਤੇ ਤੁਸੀਂ ਖੜ੍ਹੇ ਹੋ। ਇਹ ਸਾਰੀਆਂ ਗੱਲਾਂ ਕਿਹਨੇ ਕਹੀਆਂ ਨੇ ਬੱਚੇ? ਸੰਜੇ ਸ਼ਰਮਣ ਨੇ। ਸ਼ਰਮਣ ਬੱਚੇ ਮੋਸਟਲੀ ਬੁੱਧ ਧਰਮ ਨਾਲ ਸੰਬੰਧਿਤ ਲੋਕ ਸੀ ਜੀ। ਤੇ ਬੱਚੇ, ਇੱਕ ਤੁਹਾਡੀਆਂ ਦੋ ਤਿੰਨ ਨਾ ਆਪਾਂ ਨੇ ਠੀਕ ਕਰਵਾਉਣੀਆਂ ਨੇ ਚੀਜ਼ਾਂ, ਇਹ ਵੀ ਧਿਆਨ ਦਿਓ। ਇੱਕ ਨਾ ਤੁਹਾਡੇ ਕੋਲੇ ਸੀ, ਮੈਂ ਤੇਰੇ ਵਾਲ ਕੱਟ ਦਿੰਦੀ ਹਾਂ, ਸੈਕਿੰਡ ਪੇਜ ਪਾਰਟ ਹੈ ਬੱਚੇ ਪਹਿਲੇ ਦਾ, 20 ਨੰਬਰ ਪੇਜ ਤੇ। ਉਹਦੇ ਵਿੱਚ ਲਿਖਿਆ ਹੈ ਬੱਚੇ, ਪੂਰੇ 25 ਸਾਲ ਨੌਕਰੀ ਕਰਨ ਤੋਂ ਬਾਅਦ 1864 ਵਿੱਚ ਰਾਮ ਜੀ ਸੂਬੇਦਾਰ ਨੂੰ 50 ਰੁਪਏ ਮਹੀਨਾ ਪੈਨਸ਼ਨ ਲੱਗੀ। ਬੱਚੇ, ਉਹ ਉੱਥੇ ਠੀਕ ਕਰ ਲਓ, 1894 ਹੈ ਜੀ। ਤੇ ਇੱਕ ਬੱਚੇ ਤੁਹਾਡੇ ਕੋਲੇ 1894 ਵਿੱਚ, 1864 ਵਿੱਚ ਸੂਬੇਦਾਰ ਰਾਮ ਜੀ ਆਪਣੇ ਪਰਿਵਾਰ ਨੂੰ ਦਪੋਲੀ ਤੋਂ ਸਤਾਰਾ ਲੈ ਆਏ। ਉੱਥੇ ਬੱਚੇ 1896 ਹੈ ਜੀ। ਉਹ 1896 ਵਿੱਚ ਬੱਚੇ ਸਤਾਰਾ ਤੋਂ ਦਪੋਲੀ ਆਏ ਸੀ ਜੀ। ਜੇ ਹੋਰ ਵੀ ਬੱਚੇ ਇਹਦੇ ਵਿੱਚ ਕੋਈ ਇਨਸਰਸ਼ਨ ਹੋ, ਤੁਹਾਨੂੰ ਦੱਸ ਦਿੱਤੀ ਜਾਊਗੀ ਜੀ। ਇਹਦੇ ਜਿਹੜੇ ਚਮਕੀਲੇ ਚਮਕੀਲੇ, ਤਿਲਕਣੇ ਤਿਲਕਣੇ ਪੇਜ ਰਹਿੰਦੇ ਨੇ, ਉਹਨਾਂ ਨੂੰ ਪੜ੍ਹਨ ਤੋਂ ਬਾਅਦ ਟਰਾਈ ਕਰਾਂਗੇ ਕਿ ਤੁਹਾਡੀ ਕੁਇਕ ਸੀਰੀਜ਼ ਨੇ ਜਿਹੜੀਆਂ ਉਹ ਸ਼ੁਰੂ ਕੀਤੀਆਂ ਜਾਣ, ਮਤਲਬ ਤੇਜ਼ੀ ਤੇਜ਼ੀ ਦੇ ਨਾਲ ਆਪਾਂ ਕੀ ਕਰੀਏ, ਪੜ੍ਹੀਏ ਜੀ ਇਹਨੂੰ। ਮਿਲਦੇ ਹਾਂ ਜੀ ਨਵੀਂ ਕਲਾਸ ਦੇ ਵਿੱਚ ਜੀ। ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ।